ਛੱਬੀ ਜਨਵਰੀ ਦੇ ਤਾਂ ਝਾਕੀ ਤੇ ਬੈਲ ਗੱਡੀ ਦੀ ਫੋਟੋ ਆਉਂਦੀ ਆ ਵੀ ਸਾਡੇ ਪੰਜਾਬ ਦੀ ਵਿਰਾਸਤ ਆ, ਇੱਥੇ ਆ ਕੇ ਰੋਕਦੇ ਆ। ਸਾਡੀ ਵਿਰਾਸਤ ਆ, ਇਹ ਖੂਨ ਦੇ ਵਿੱਚ ਆ, ਇਹਨੂੰ ਕੋਈ ਰੋਕ ਨਹੀਂ ਸਕਦਾ। ਭਗਵੰਤ ਮਾਨ ਸਾਹਿਬ ਕਹਿੰਦੇ ਆ ਵੀ ਪੰਜਾਬੀ ਪੰਜਾਬ ਨੂੰ ਵਾਪਸ ਮੁੜ ਕੇ ਆਉਣ। ਤੁਸੀਂ ਇੱਕ ਦੇਖ ਲਿਓ, ਪੰਜਾਬ ਨੂੰ ਕਿਹੜੇ ਮੁੜਦੇ ਆ? ਜੇਠ ਹਾੜ ਚ ਕਬੂਤਰਬਾਜ਼ ਮੁੜਦੇ ਆ, ਕਬੱਡੀ ਵਾਲੇ ਮੁੜਦੇ ਆ ਵੀ ਆ ਕੇ ਮੈਚ ਕਰਾਵਾਂਗੇ, ਬੌਲਦਾਂ ਵਾਲੇ ਸਿਆਲ ਚ ਆਉਂਦੇ ਆ। ਨਹੀਂ, ਪੰਜਾਬ ਨੂੰ ਕੌਣ ਮੁੜੇ? ਹੁਣ ਆ ਸ਼ੌਂਕੀ ਬੈਠੇ ਆ, ਜੇ ਇਹ ਵਿਹਲੇ ਹੋ ਜਾਣਗੇ ਡਿਪਰੈਸ਼ਨ 'ਚ ਚਲੇ ਜਾਣਗੇ। ਪੰਜਾਬ ਨੇ ਤਾਂ ਜਾਣਾ ਹੀ ਜਾਣਾ, ਬਾਹਰਲੇ ਵੀ ਡਿਪਰੈਸ਼ਨ 'ਚ ਚਲੇ ਜਾਣਗੇ। ਘੋੜਿਆਂ ਤੇ ਕਾਹਤੋਂ ਨਹੀਂ ਲੱਗਦੀ? ਨਾ ਲੱਗਣੀ ਆ, ਕਿਉਂਕਿ ਰੇਸ ਕੋਰਟ ਆ ਬੰਬੇ, ਉੱਥੇ ਉਹ ਪਿੱਟ ਵਾਲੇ ਹੀ ਭਜਾਉਂਦੇ ਆ ਜਿੱਥੇ ਸੱਟਾ ਲੱਗਦਾ। ਅਮੀਰ ਬੰਦੇ ਆ, ਅਰਬਾਂ ਰੁਪਈਆ ਉਹਨਾਂ ਦਾ ਬਜਟ ਆ, ਉਹਨਾਂ ਤੋਂ ਸਰਕਾਰ ਵੀ ਡਰਦੀ ਆ। ਗਿਣਤੀ ਤੁਸੀਂ ਲਾ ਰਹੇ ਹੋ, ਕੋਈ ਲੱਖ ਦੇ ਅੰਦਰ ਲਾ ਰਿਹਾ, ਕੋਈ ਬਾਹਰ ਲਾ ਰਿਹਾ, ਇਹ ਤਾਂ ਹਜੇ ਬੜੀ ਛੋਟੀ ਆ। ਲਾਉਂਦੇ ਸੀ ਨਾ ਟੈਂਟ 'ਚ ਬੈਠੇ ਸਰਕਾਰ ਨੂੰ ਆ ਆ ਕਰਕੇ, ਤੁਸੀਂ ਦੇਖਿਆ ਹੀ ਆ। ਥੋੜੇ ਬਹੁਤੇ ਡੋਡੇ ਫੀਮ ਖਾਦੇ ਹੋਣ ਤਾਂ ਪਾਣੀ ਮੰਗੀ ਜਾਵੋਗੇ ਇੱਕ ਸਕਿੰਟ ਬਾਅਦ, ਮੰਗੋਗੇ ਨਾ? ਕਬੂਤਰ ਕੁਝ ਮੰਗਦਾ ਹੀ ਨਹੀਂ, ਉਹ ਤਾਂ ਜਿਵੇਂ ਉੱਡਦਾ ਵਾ, ਜੇ ਉਹਦਾ ਦਿਲ ਕਰੇ ਨਹਿਰਾਂ ਨੇ, ਕੱਦੂ ਆ, ਪੰਜਾਬ 'ਚ ਝੋਨਾ ਲੱਗ ਰਿਹਾ, ਜਿੱਥੇ ਮਰਜ਼ੀ ਪਾਣੀ ਪੀ ਲਵੇ, ਜਿਹੜੇ ਮਰਜ਼ੀ ਦਰਖਤ ਤੇ ਬਹਿ ਜਾਵੇ, ਜਿੱਧਰ ਨੂੰ ਮਰਜ਼ੀ ਉਡਾਰ ਭਰ ਜਾਵੇ। ਤਾਂ ਸ਼ਾਮ ਨੂੰ ਸਾਰੀ ਦੁਨੀਆ ਗਾਹ ਕੇ ਆਪਦੇ ਮਾਲਕ ਦੇ ਘਰੇ, ਆਪਦੀ ਮਾਲਕ ਦੇ ਬਾਂਹ ਤੇ ਆ ਕੇ ਬੈਠੂ, ਆਪਦੇ ਮਾਲਕ ਦੇ ਖੁੱਡੇ ਤੇ ਆ ਕੇ ਬੈਠੂ। ਇਦੋਂ ਪਰੇ ਕੀ ਹੋ ਸਕਦਾ?
ਪਿੰਡ ਭਨੌੜ ਦੇ ਖੇਡ ਗਰਾਊਂਡ ਦੇ ਵਿੱਚ ਅੱਜ ਵਿਰਾਸਤੀ ਖੇਡਾਂ ਨੂੰ ਬਚਾਉਣ ਦੇ ਲਈ ਵੱਡਾ ਇਕੱਠ ਹੋਇਆ। ਚਾਹੇ ਕੋਈ ਘੋੜ ਘੋੜ ਦੌੜਾਂ ਨੂੰ ਪਸੰਦ ਕਰਦਾ, ਚਾਹੇ ਕੋਈ ਬਲਦਾਂ ਦੇ ਦੌੜਾਂ ਨੂੰ ਪਸੰਦ ਕਰਦਾ, ਚਾਹੇ ਕੋਈ ਕਬੂਤਰਬਾਜੀ ਨੂੰ ਪਸੰਦ ਕਰਦਾ, ਹਰ ਇੱਕ ਜਿਹੜਾ ਹੈਗਾ ਉਹ ਪਹੁੰਚਿਆ। ਬਾਈ ਹੋਰੇ ਸਾਡੇ ਨਾਲ ਨੇ। ਬਾਈ, ਸਭ ਤੋਂ ਪਹਿਲਾਂ ਇਕੱਠ ਨੂੰ ਕਿਵੇਂ ਦੇਖਦੇ ਹੋ? ਅੱਜ ਵੱਡਾ ਇਕੱਠ ਇਸ ਖੇਡ ਗਰਾਊਂਡ ਦੇ ਵਿੱਚ ਹੋਇਆ।
ਜਸਵੀਰ, ਪਹਿਲਾਂ ਤਾਂ ਤੁਸੀਂ ਇੱਥੇ ਪਹੁੰਚੇ ਹੋ, ਕਿਉਂਕਿ ਜਦੋਂ ਜਦੋਂ ਤੁਹਾਡੇ ਵਰਗੇ ਪੋਡਕਾਸਟ ਇੱਥੇ ਆ ਜਾਣ ਤਾਂ ਉਹ ਇਕੱਠ ਸਫਲ ਹੀ ਹੁੰਦਾ, ਕਿਉਂਕਿ ਜਿਵੇਂ ਪਿੰਡ ਦਾ ਗਹਾਰਿਆਂ ਤੋਂ ਪਤਾ ਲੱਗ ਜਾਂਦਾ, ਮੇਲੇ ਦਾ ਰੇਹੜੀਆਂ ਫੜੀਆਂ ਤੋਂ ਪਤਾ ਲੱਗ ਜਾਂਦਾ, ਜਦੋਂ ਤੁਹਾਡੇ ਵਰਗੇ ਪੋਡਕਾਸਟ ਇੱਥੇ ਕਿਸੇ ਇਵੈਂਟ ਨੂੰ ਕਵਰ ਕਰਨ ਲਈ ਪਹੁੰਚ ਜਾਣ ਤਾਂ ਫਿਰ ਤੁਸੀਂ ਇਕੱਠ ਆਪ ਹੀ ਸਮਝ ਸਕਦੇ ਹੋ ਵੀ ਕਿੰਨਾ ਹੋ ਸਕਦਾ।
ਕੀ ਲੱਗਦਾ ਕਿ ਵਿਰਾਸਤ, ਜਿਵੇਂ ਵਿਰਾਸਤੀ ਖੇਡਾਂ ਨੂੰ ਦਬਾਉਣ ਦੇ ਲਈ ਪਿਛਲੇ ਲੰਬੇ ਸਮੇਂ ਤੋਂ ਇਹ ਚੀਜ਼ਾਂ ਜਿਹੜੀਆਂ ਚੱਲ ਰਹੀਆਂ, ਪਿਛਲੇ ਸਮੇਂ ਦੇ ਵਿੱਚ ਪੇਟਾ ਦੇ ਵੱਲੋਂ ਇਹ ਇੱਥੋਂ ਤੱਕ ਕਿਹਾ ਗਿਆ ਕਿ ਅਫੀਮ ਖਵਾ ਕੇ ਜਿਹੜਾ ਹੈਗਾ ਉਹ ਕਬੂਤਰਬਾਜੀ ਉਡਾਈ ਜਾਂਦਾ, ਐਸਾ ਕੁਝ ਵਿਰਾਸਤੀ ਖੇਡਾਂ ਦੇ ਵਿੱਚ ਜਾਂ ਉਹਨਾਂ ਜਾਨਵਰਾਂ ਦੇ ਨਾਲ ਜਿਹਨਾਂ ਨੂੰ ਪੁੱਤਾਂ ਤੋਂ ਵੱਧ ਪਿਆਰ ਕਰਕੇ ਪਾਲਿਆ ਜਾਂਦਾ, ਐਸਾ ਕੁਝ ਲੱਗਦਾ ਕਿ ਮਾਲਕ ਕਰ ਸਕਦੇ ਆ ਸਿਰਫ ਜਿੱਤਣ ਦੇ ਲਈ?
ਜਸਵੀਰ, ਇੱਕ ਜਿਵੇਂ ਤੁਸੀਂ ਮਿੱਟੀ ਨਾਲ ਜੁੜੇ ਹੋਏ ਹੋ, ਤੁਹਾਨੂੰ ਕੱਲੀ ਕੱਲੀ ਗੱਲ ਦਾ ਪਤਾ, ਬੋਲਣ ਵਾਲੇ ਨੂੰ ਵੀ ਨਹੀਂ ਗੱਲ ਦਾ ਪਤਾ ਤੇ ਜਿਹੜਾ ਕਰ ਰਿਹਾ ਉਹਨੂੰ ਵੀ ਨਹੀਂ ਗੱਲ ਦਾ ਪਤਾ, ਕਿਉਂਕਿ ਜੇ ਉਹ ਗੱਲ ਉਹਨੂੰ ਬੁਰੀ ਲੱਗ ਗਲਤ ਲੱਗਦੀ ਹੈ ਤਾਂ ਉਹ ਕੱਟ ਕਰੇ। ਉਹ ਗੱਲ ਸੁਣੀ ਜਾ ਰਿਹਾ, ਨੌ ਵੱਡੇ ਆ, ਉਹ ਗੱਲ ਸੁਣੀ ਜਾ ਰਿਹਾ ਤੇ ਉਹ ਫਿਰ ਦੁਨੀਆ 'ਚ ਮੈਸੇਜ ਗਲਤ ਚਲੇ ਜਾਂਦਾ। ਜਿਹੜੀ ਇਹ ਪੇਟਾ ਸੰਸਥਾ ਵਾ, ਇਹ ਅਮੀਰ ਬੰਦਿਆਂ ਦਾ ਇੱਕ ਸੰਗਠਨ ਆ, ਉਹਦੇ 'ਚ ਫਿਲਮੀ ਐਕਟਰ ਨੇ, ਰਾਜਨੇਤਾ ਨੇ, ਉਹ ਕੋਈ ਸੁਪਰੀਮ ਕੋਰਟ ਕੋਈ ਹਾਈ ਕੋਰਟ ਤਾਂ ਹੈ ਨਹੀਂ। ਉਹਨਾਂ ਤੋਂ ਅਰਬਾਂ ਰੁਪਈਆ ਉਹਨਾਂ ਦਾ ਬਜਟ ਆ, ਉਹਨਾਂ ਤੋਂ ਸਰਕਾਰ ਵੀ ਡਰਦੀ ਆ ਵੀ ਸਾਨੂੰ ਕੋਰਟ ਕਚਹਿਰੀ 'ਚ ਘੜੀਸਣਗੇ, ਉਹਨਾਂ ਤੋਂ ਆਮ ਪਬਲਿਕ ਵੀ ਡਰਦੀ ਆ। ਉਹ ਜਿਹੜਾ ਇਹ ਸਿਕਿਉਰਿਟੀ ਦਾ ਗੱਲ ਕਰਦੇ ਆ, ਜੇ ਤੁਸੀਂ ਕੋਈ ਕੰਮ ਨਾ ਕਰੋਗੇ, ਤੁਸੀਂ ਅੱਜ ਮੂਵੀ ਬਣਾਓਗੇ, ਤੁਹਾਨੂੰ ਵਿਊ ਕਿੱਥੋਂ ਆਉਣਗੇ ਜੇ ਕਰੋਗੇ? ਫਿਰ ਉਹ ਦਿਖਾਉਂਦੇ ਆ, ਕਿਉਂਕਿ ਉਹ ਤਾਂ ਕਿਤਾਬੀ ਬੰਦੇ ਆ ਜਿਹੜੇ ਫਿਲਮੀ ਐਕਟਰ ਆ, ਉਹਨਾਂ ਨੂੰ ਨਾ ਜਾਨਵਰ ਦਾ ਕਿਸੇ ਦਾ ਪਤਾ ਵਾ। ਉਹ ਫਿਰ ਕਹਿੰਦੇ ਆ ਵੀ ਅਸੀਂ ਪੰਜਾਬ 'ਚ ਆਹ ਚੀਜ਼ ਰੋਕੀ ਆ, ਉਹਦੇ ਤੇ ਸਾਡਾ ਇੰਨਾ ਖਰਚਾ ਆ ਗਿਆ।
ਖਰਚ ਵੀ ਕਰੋੜਾਂ 'ਚ, ਕਿਉਂਕਿ ਅਰਬਾਂ 'ਚ ਤਾਂ ਉਹਦਾ ਬਜਟ ਆ।
ਹਾਂ
ਉਹਦੇ ਕਰਕੇ ਕਬੂਤਰ ਨੂੰ ਅਸਮਾਨ 'ਚ ਉੱਡਣਾ, ਤੁਸੀਂ ਇੱਥੋਂ ਉਹਨੂੰ ਉਡਾ ਦੋ, ਉਹਦੀ ਮਰਜ਼ੀ ਆ ਕਿੱਥੇ ਜਾ ਕੇ ਬਹਿ ਜਾਵੇ, ਨਦੀ ਦੇ ਕਿਨਾਰੇ ਬਹਿ ਜਾ ਬਹਿ ਕੇ ਬਹਿ ਜਾਵੇ, ਨਹਿਰ ਦੇ ਕਿਸੇ ਦਰਖਤ ਤੇ ਬਹਿ ਜਾਵੇ, ਉਹ ਵੱਡੇ ਵੱਡੇ ਮਾਲ ਆ ਉੱਥੇ ਬਹਿ ਜਾਵੇ, ਉਹ ਤਾਂ ਉਹਦੀ ਮਰਜ਼ੀ ਆ। ਫੇਰ ਜੇ ਉਹ ਪਿਆਰ ਨਾ ਕਰਦਾ ਹੋਵੇ ਤਾਂ ਸ਼ਾਮ ਨੂੰ ਸਾਰੀ ਦੁਨੀਆ ਗਾਹ ਕੇ ਆਪਦੇ ਮਾਲਕ ਦੇ ਘਰੇ, ਆਪਦੀ ਮਾਲਕ ਦੇ ਬਾਂਹ ਤੇ ਆ ਕੇ ਬੈਠੂ, ਆਪਦੇ ਮਾਲਕ ਦੇ ਖੁੱਡੇ ਤੇ ਆ ਕੇ ਬੈਠੂ, ਆਪਦੇ ਮਾਲਕ ਦੀ ਹਜ਼ਾਰਾਂ ਛਤਰੀਆਂ ਤੋਂ ਛਤਰੀ ਪਛਾਣ ਕੇ ਬੈਠੂ ਜਿਹਦੇ ਤੇ ਉਹ ਉਤਰਦਾ, ਜਿਹੜਾ ਉਹਦਾ ਰੈਣ ਬਸੇਰਾ ਵਾ। ਇਦੋਂ ਪਰੇ ਕੀ ਹੋ ਸਕਦਾ? ਚਾਹੇ ਉਹ ਬਲਦ ਨੇ, ਪੰਜਾਬ ਦੇ ਵਿੱਚ ਬਲਦਾਂ ਦੀ ਦੌੜ ਬਾਈ ਸੈਕਿੰਡ ਆ, ਬਾਈ ਸੈਕਿੰਡ ਉਹਨਾਂ ਨੇ ਨਹੀਂ ਤਾਂ ਮੋਟੇ ਹੋ ਜਾਣ, ਇੰਨੀ ਖੁਰਾਕ ਆ। ਰੇਹੜੀਆਂ ਨਹੀਂ ਰਹੀਆਂ ਜਿਨ੍ਹਾਂ ਤੇ ਪੱਠੇ ਜਾਂ ਹਲ ਨਹੀਂ ਵਾਹਿਆ, ਹਰੀ ਕ੍ਰਾਂਤੀ ਆ ਗਈ ਆ ਉਹਦੇ ਤੇ। ਉਹਨਾਂ ਨੂੰ ਆਪਾਂ ਕਰਾਂਗੇ ਕੀ? ਉਹਨਾਂ ਨੂੰ ਤਾਂ ਅਸੀਂ ਸਾਂਭਦੇ ਆ, ਪੰਜਾਬੀ ਸਾਂਭਦੇ ਆ, ਜਿਹੜੀ ਖੁਰਾਕ ਖਿਲਾਉਂਦੇ ਆ, ਪੰਜਾਬੀ ਵਿਰਾਸਤੀ ਇਹ ਪੰਜਾਬ ਦੀ ਤਾਮ ਆ। ਛੱਬੀ ਜਨਵਰੀ ਦੇ ਤਾਂ ਝਾਕੀ ਤੇ ਬੈਲ ਗੱਡੀ ਦੀ ਫੋਟੋ ਆਉਂਦੀ ਆ ਵੀ ਸਾਡੇ ਪੰਜਾਬ ਦੀ ਵਿਰਾਸਤ ਆ, ਇੱਥੇ ਆ ਕੇ ਰੋਕਦੇ ਆ।
ਹਾਂ
ਫਿਰ ਛੱਬੀ ਜਨਵਰੀ ਨੂੰ ਅਸੀਂ ਪਿੱਟਦੇ ਸੀ ਸਾਡੀ ਪੰਜਾਬ ਦੀ ਝਾਕੀ ਨਹੀਂ, ਝਾਕੀ ਵੀ ਬੈਲ ਗੱਡੀ ਦੀ ਆ। ਸ਼ਿਕਾ ਵੱਖ-ਵੱਖ ਜਾਨਵਰ ਮੇਲ ਫੀਮੇਲ ਬਣਿਆ, ਜਿਹੜਾ ਤੀਜਾ ਜੈਂਡਰ ਸੀ ਅਮਰੀਕਾ ਨੇ ਵੀ ਬੰਦ ਕਰਤਾ। ਐਵੇਂ ਜਿਵੇਂ ਜਾਨਵਰ ਨੇ, ਸ਼ਿਕਾਰੀ ਕੁੱਤਾ ਭੱਜਣ ਲਈ ਬਣਿਆ। ਜਿਵੇਂ ਜੱਟ ਦਾ ਪੁੱਤ ਮੇਲੇ 'ਚ ਜਾਵੇ ਨਾ, ਉਹਨੇ ਪਹਿਲਾਂ ਟਰੱਕ ਹੀ ਖਰੀਦਣਾ, ਉਹਦੇ ਖੂਨ 'ਚ ਆ। ਉਹਨੇ ਜਾ ਕੇ ਮਿਸਤਰੀ ਦਾ ਜਾਊ ਤੇਸੀ ਕਾਂਡੀ ਪਹਿਲਾਂ ਹੀ ਚੱਕੂ, ਬੇਟੀ ਕੋਈ ਬੱਚੀ ਜਾਊ ਆਪਣੀਆਂ ਚੂੜੀਆਂ ਛੱਲੇ ਲਊ, ਕਿਉਂਕਿ ਉਹਨਾਂ ਦੇ ਖੂਨ 'ਚ ਆ। ਐਵੇਂ ਜਿਵੇਂ ਸਾਡੀ ਵਿਰਾਸਤ ਆ, ਇਹ ਖੂਨ ਦੇ ਵਿੱਚ ਆ, ਇਹਨੂੰ ਕੋਈ ਰੋਕ ਨਹੀਂ ਸਕਦਾ। ਵੱਖ ਵੱਖ ਉਹ ਤਾਂ ਵੈਸੇ ਸਰਕਾਰਾਂ, ਸਰਕਾਰ ਨਹੀਂ, ਉਹ ਜਿਹੜੀਆਂ ਉਤਲੀਆਂ ਸੰਸਥਾਵਾਂ ਉਹ ਮਜਬੂਰ ਕਰ ਦਿੰਦੀਆਂ ਵੀ ਇਹ ਚੀਜ਼ਾਂ ਰੁਕਣ। ਪੰਜਾਬ ਦੇ ਹੁਣ ਜਿਹੜੇ ਭਗਵੰਤ ਮਾਨ ਸਾਹਿਬ ਕਹਿੰਦੇ ਆ ਵੀ ਪੰਜਾਬੀ ਪੰਜਾਬ ਨੂੰ ਵਾਪਸ ਮੁੜ ਕੇ ਆਉਣ, ਤੁਸੀਂ ਇੱਕ ਦੇਖ ਲਿਓ, ਵਿਆਹ ਸ਼ਾਦੀ ਵੀ ਉੱਧਰ ਹੋਣ ਲੱਗ ਗਏ। ਪੰਜਾਬ ਨੂੰ ਕਿਹੜੇ ਮੁੜਦੇ ਆ? ਜੇਠ ਹਾੜ ਚ ਕਬੂਤਰਬਾਜ਼ ਮੁੜਦੇ ਆ, ਕਬੱਡੀ ਵਾਲੇ ਮੁੜਦੇ ਆ ਵੀ ਆ ਕੇ ਮੈਚ ਕਰਾਵਾਂਗੇ, ਬੌਲਦਾਂ ਵਾਲੇ ਸਿਆਲ ਚ ਆਉਂਦੇ ਆ ਕਿਉਂਕਿ ਉਹ ਠੰਡਾ ਟੈਂਪਰੇਚਰ ਉਦੋਂ ਹੀ ਭੱਜਦੇ ਆ, ਸ਼ਿਕਾਰੀ ਕੁੱਤਿਆਂ ਵਾਲੇ ਮੁੜਦੇ ਆ। ਨਹੀਂ, ਪੰਜਾਬ ਨੂੰ ਕੌਣ ਮੁੜੇ?
ਬਿਲਕੁਲ।
ਪੰਜਾਬ ਨੂੰ ਆ ਕੇ ਕਿੰਨਾ ਰੁਜ਼ਗਾਰ ਆ, ਉਹ ਉਸ ਟੱਚ 'ਚ ਆ, ਬਾਹਰਲੇ ਵੀ ਡਿਪਰੈਸ਼ਨ 'ਚ ਚਲੇ ਜਾਣਗੇ, ਪੰਜਾਬ ਨੇ ਤਾਂ ਜਾਣਾ ਹੀ ਜਾਣਾ। ਹੁਣ ਆ ਸ਼ੌਂਕੀ ਬੈਠੇ ਆ, ਜੇ ਇਹ ਵਿਹਲੇ ਹੋ ਜਾਣਗੇ, ਪੰਜਾਬ ਨੂੰ ਪ੍ਰਮਾਤਮਾ ਨੇ ਸਰਦਾਰੀਆਂ ਦੇਤੀਆਂ, ਗੁਰੂ ਗੋਬਿੰਦ ਸਿੰਘ ਦੇ ਵਾਰਸ, ਦੁਨੀਆ ਤੇ ਪੰਜਾਬ ਵਰਗਾ ਹੈ ਨਹੀਂ। ਅਸੀਂ ਉਦੋਂ ਭਾਗਾਂ ਵਾਲੇ ਸਭ ਤੋਂ ਵੱਡੇ ਆ, ਗੁਰੂ ਗੋਬਿੰਦ ਸਿੰਘ ਦੇ ਵਾਰਸ ਬਣ ਗਏ ਤੇ ਪੰਜਾਬ 'ਚ ਜਨਮ ਲਿਆ ਵਾ, ਇਦੋਂ ਵੱਡਾ ਤਾਂ ਕੁਛ ਹੈ ਹੀ ਨਹੀਂ।
ਅੱਛਾ, ਐਸਾ ਕਬੂਤਰਬਾਜ਼ੀ ਚ ਕੀ ਆ ਕਿ ਜਿਵੇਂ ਜੇਠ ਹਾੜ ਦੀਆਂ ਧੁੱਪਾਂ 'ਚ ਦੇਣੇ ਆ, ਜਿਹੜੇ ਵੇਲਿਆਂ ਦੇ ਵਿੱਚ ਬੰਦਾ ਕਹਿੰਦਾ ਕਿ ਯਾਰ ਧੁੱਪ ਨਾ ਹੋਵੇ, ਏਸੀ ਦੇ ਵਿੱਚ ਜਾ ਕੇ ਵੇਖੀਏ, ਤੇ ਇਹਨਾਂ ਨੂੰ ਦੇਣੇ ਆ ਕਿ ਐ ਨਿਗਾਹ ਇਹਨਾਂ ਦੀ ਟਿਕੀ ਹੁੰਦੀ ਆ ਤਾਂ ਤੱਕ ਧੁੱਪ ਨਹੀਂ ਦਿਖਦੀ, ਕੋਈ ਟੈਂਪਰੇਚਰ ਨਹੀਂ ਦਿਖਦਾ ਕਿੰਨਾ, ਬਸ ਐਸਾ ਜਨੂਨ ਕੀ ਆ ਕਬੂਤਰਬਾਜ਼ੀ 'ਚ?
ਕਬੂਤਰਬਾਜੀ 'ਚ ਕਬੂਤਰਬਾਜੀ ਕਬੂਤਰੀ ਜਨੂਨ ਬਣਾਉਂਦੇ ਆ।
ਆਉਂਗਾ ਆਉਂਗਾ ਤੁਹਾਡੇ ਕੋਲ ਵੀ ਆਉਂਗਾ।
ਜਦੋਂ ਕੋਈ ਇਵੈਂਟ ਚੱਲਦਾ, ਚਾਹੇ ਉਹ ਪ੍ਰਦੇਸਾਂ 'ਚ ਆ, ਚਾਹੇ ਇੱਥੇ, ਤਾਂ ਹੀ ਕਹਿੰਦੇ ਆ ਬਈ ਬਾਹਰਲੀਆਂ ਕੰਟਰੀਆਂ ਨੂੰ ਸੌ ਸਾਲ ਪਿੱਛੇ ਆ। ਉੱਥੇ ਕੋਈ ਹੈਗੇ ਮੱਟੀ ਮਸਾਦਾ ਬਾਹਰ? ਮੈਂ ਵੀ ਜਾ ਕੇ ਆਇਆ, ਤੁਸੀਂ ਵੀ ਜਾਂਦੇ ਰਹਿੰਦੇ ਹੋ, ਤੇ ਗੁਰਦੁਆਰੇ ਵੀ ਹਫਤੇ ਦਸ ਦਿਨ ਬਾਅਦ ਹੀ ਦਰਸ਼ਨ ਹੁੰਦੇ ਆ। ਸੋ ਇਸੇ ਤਰ੍ਹਾਂ ਇਹ ਪੰਜਾਬ ਆ, ਇਹ ਅੱਜ ਮੇਲਾ ਲੱਗਿਆ, ਲੋਕ ਟਰੱਕਾਂ ਦੇ ਟਰੱਕ ਕੇਲਿਆਂ ਦੇ, ਲੰਗਰ ਪਾਣੀ ਦੇ ਆਪ ਮੁਹਾਰੇ ਆਏ ਆ। ਹਜੇ ਤਾਂ ਛੋਟਾ ਜਿਹਾ ਹਜੂਮ ਆਇਆ, ਗਿਣਤੀ ਤੁਸੀਂ ਲਾ ਰਹੇ ਹੋ, ਕੋਈ ਲੱਖ ਦੇ ਅੰਦਰ ਲਾ ਰਿਹਾ, ਕੋਈ ਬਾਹਰ ਲਾ ਰਿਹਾ, ਇਹ ਤਾਂ ਹਜੇ ਬੜੀ ਛੋਟੀ ਆ। ਕਿਉਂਕਿ ਜਦੋਂ ਫਿਰ ਹੁਣ ਤਾਂ ਪੱਗ ਨੂੰ ਫਿਰ ਕੋਈ ਗਲ ਨੂੰ ਆ ਕੇ ਲੱਤ ਧਰੂਗਾ, ਫਿਰ ਤਾਂ ਸਮੂਹ ਸਰਕਾਰਾਂ ਬਦਲਦਾ। ਜਾਣੀ ਹੁਣ ਐਤਕੀ ਪੰਜਾਬ ਦਾ, ਕਿਉਂਕਿ ਜਿਵੇਂ ਚਿੱਟਾ, ਅਗਲਾ ਕਹਿੰਦਾ ਵੀ ਗਵਾਂਢੀ ਪਿੰਡ ਆ, ਆਪਣੇ ਪਿੰਡ ਕਿਹੜਾ ਆਉਣਾ। ਪਹਿਲਾਂ ਬੈਲ ਗੱਡੀਆਂ ਤੇ ਲੱਗੀ, ਫਿਰ ਸ਼ਿਕਾਰੀ ਵੀਰਾਂ ਤੇ ਲੱਗੀ, ਫਿਰ ਹੁਣ ਜਦੋਂ ਕਬੂਤਰਬਾਜੀ ਤੇ ਆ ਗਈ ਗੱਲ, ਘੋੜਿਆਂ ਤੇ ਕਾਹਤੋਂ ਨਹੀਂ ਲੱਗਦੀ? ਨਾ ਲੱਗਣੀ ਆ, ਕਿਉਂਕਿ ਰੇਸ ਕੋਰਟ ਆ ਬੰਬੇ, ਉੱਥੇ ਉਹ ਪਿੱਟ ਵਾਲੇ ਹੀ ਭਜਾਉਂਦੇ ਆ ਜਿੱਥੇ ਸੱਟਾ ਲੱਗਦਾ। ਅਮੀਰ ਬੰਦੇ ਆ, ਘੋੜਾ ਰੱਖਣਾ ਅਮੀਰ ਬੰਦੇ ਦਾ, ਕਿਉਂਕਿ ਪੰਜਾਬ 'ਚ ਹਰੇਕ ਪਿੰਡ 'ਚ ਪਿੰਡ ਦੀ ਆਬਾਦੀ ਦੇ ਹਿਸਾਬ ਨਾਲ ਛਤਰੀਆਂ ਨੇ। ਲਾਉਂਦੇ ਸੀ ਨਾ ਟੈਂਟ 'ਚ ਬੈਠੇ ਸਰਕਾਰ ਨੂੰ ਆ ਆ ਕਰਕੇ, ਤੁਸੀਂ ਦੇਖਿਆ ਹੀ ਆ ਵੀ ਹੁਣ ਇਦੋਂ ਪਰੇ ਕੁਛ ਨਹੀਂ। ਫੇਰ ਹੁਣ ਅਗਲੀ ਜੇ ਕੋਈ ਨਾ ਹੱਲ ਹੋਇਆ ਤਾਂ ਜਿਵੇਂ ਪੰਜਾਬ ਦੀ ਕਮੇਟੀ ਬਣ ਰਹੀ ਆ, ਸਾਰੇ ਉਹਦੇ 'ਚ ਘੋੜਿਆਂ ਵਾਲੇ, ਸ਼ਿਕਾਰੀ ਵੀਰ, ਬੈਲਾਂ ਵਾਲੇ, ਕਬੂਤਰਾਂ ਵਾਲੇ ਇੱਕ ਸੰਗਠਨ ਬਣਾ ਰਹੇ ਆ ਜਿਹੜਾ ਸਰਕਾਰ ਨਾਲ ਗੱਲ ਕਰ ਸਕੇ, ਕਿਉਂਕਿ ਹਰੇਕ ਬੰਦਾ ਤਾਂ ਜਾ ਨਹੀਂ ਸਕਦਾ। ਹਜੇ ਬਹੁਤ ਬੰਦਿਆਂ ਨੂੰ ਪਤਾ ਹੀ ਨਹੀਂ ਵੀ ਪੇਟਾ ਹੈ ਕੀ ਆ, ਕਿਉਂਕਿ ਇਹ ਲੰਬੇ
ਹਾਂ, ਇਹ ਵੀ ਨਹੀਂ ਪਤਾ। ਹਾਂ, ਲੱਗਦਾ ਲੱਗਦਾ ਕਿਸੇ ਜਿਵੇਂ ਨਸ਼ੇ ਦੀ ਗੱਲ, ਕਿਸੇ ਨਸ਼ੇ ਦੇ ਤਹਿਤ ਕਿਸੇ ਵੀ ਉਹਦੇ ਤੋਂ ਕੋਈ ਗੇਮ ਕਰਵਾਈ ਜਾ ਸਕਦੀ ਹੈ, ਕਿਸੇ ਵੀ ਜਾਨਵਰ ਤੋਂ ਕਰ ਗੇਮ ਕਰਵਾਈ ਜਾ ਸਕਦੀ
ਜਸਵੀਰ, ਬੰਦਾ ਪਛਾਣਿਆ ਨਹੀਂ ਜਾਂਦਾ। ਤੁਹਾਡੇ ਚਿਹਰੇ ਤੇ ਲਾਲੀ ਚਮਕਦੀ ਆ, ਥੋੜੇ ਬਹੁਤੇ ਡੋਡੇ ਫੀਮ ਖਾਦੇ ਹੋਣ ਤਾਂ ਪਾਣੀ ਮੰਗੀ ਜਾਵੋਗੇ ਇੱਕ ਸਕਿੰਟ ਬਾਅਦ, ਮੰਗੋਗੇ ਨਾ? ਕਬੂਤਰ ਕੁਝ ਮੰਗਦਾ ਹੀ ਨਹੀਂ, ਉਹ ਤਾਂ ਜਿਵੇਂ ਉੱਡਦਾ ਵਾ, ਜੇ ਉਹਦਾ ਦਿਲ ਕਰੇ ਨਹਿਰਾਂ ਨੇ, ਕੱਦੂ ਆ, ਪੰਜਾਬ 'ਚ ਝੋਨਾ ਲੱਗ ਰਿਹਾ, ਜਿੱਥੇ ਮਰਜ਼ੀ ਪਾਣੀ ਪੀ ਲਵੇ, ਜਿਹੜੇ ਮਰਜ਼ੀ ਦਰਖਤ ਤੇ ਬਹਿ ਜਾਵੇ, ਜਿੱਧਰ ਨੂੰ ਮਰਜ਼ੀ ਉਡਾਰ ਭਰ ਜਾਵੇ। ਸ਼ਿਕਾਰੀ ਕੁੱਤਾ ਬਨੌਟੀ ਸ਼ਾਹੇ ਮਗਰ ਛੱਡਤਾ, ਉਹ ਖੜ ਜਾਵੇ। ਨਸ਼ਾ ਲਾ ਕੇ ਕੋਈ ਜਿਹੜਾ ਪਾਲਦਾ ਵਾ, ਸ਼ੌਂਕ ਵੀ ਪੰਜਾਬੀਆਂ ਦੇ ਹੀ ਆ, ਸ਼ੌਂਕ ਤੋਂ ਪਰੇ ਪੰਜਾਬ ਹੀ ਸ਼ੌਂਕ, ਕਿਉਂਕਿ ਪੰਜਾਬ 'ਚ ਬਥੇਰੀ ਵਾਰੀ ਲੁੱਟਿਆ ਕੁੱਟਿਆ ਵਾ, ਪਰ ਗੁਰੂ ਮਹਾਰਾਜ ਦੀ ਕਿਰਪਾ, ਰਾਜਾ ਮਹਾਰਾਜੇ ਵਾਲੇ ਅੱਜ ਫੇਰ ਆ ਜਿੱਥੇ ਆ ਖੜੇ ਆ, ਇਹ ਵੀ ਕਰੋੜਾਂ ਅਰਬਾਂ ਦੀ ਹੀ ਹੋ ਗਈ ਆ।
ਹਾਂ, ਬਿਲਕੁਲ ਬਿਲਕੁਲ।